ਹੁਣ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਵੋਟਾਂ ਦੀ ਖਾਤਰ ਡੇਰਾ ਸਰਸਾ ਦੇ ਨਾਲ ਤੇ ਡੇਰਾ ਮੁਖੀ ਦੇ ਨਾਲ ਸਮਝੌਤਾ ਕਰ ਰਹੀ ਹੈ, ਨੇੜਤਾ ਬਣਾ ਰਹੀ ਹੈ। ਇਹ ਬਹੁਤ ਵੱਡਾ ਜਿਹੜਾ ਦੋਸ਼ ਹੈ ਉਹ ਲਾਇਆ ਗਿਆ ਔਰ ਇਹ ਦੋਸ਼ ਲਾਇਆ ਅਕਾਲੀ ਦਲ ਦੇ ਬਾਗੀ ਧੜੇ ਦੇ ਬਹੁਤ ਵੱਡੇ ਆਗੂ ਬੀਬੀ ਜਗੀਰ ਕੌਰ ਨੇ ਤੇ ਗੁਰਪ੍ਰਤਾਪ ਵਡਾਲਾ ਨੇ। ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲਾ ਨੇ ਬੀਤੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਵੱਡਾ ਦੋਸ਼ ਲਾਇਆ ਹੈ ਕਿ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਡੇਰਾ ਸਰਸਾ ਤੇ ਡੇਰਾ ਮੁਖੀ ਦੇ ਨਾਲ ਸਮਝੌਤਾ ਕਰ ਰਹੀ ਤੇ ਨੇੜਤਾ ਬਣਾ ਰਹੀ ਹੈ। ਕੀ ਇਹ ਗੱਲ ਸੱਚ ਹੋ ਸਕਦੀ ਹੈ? ਕੀ ਆਮ ਆਦਮੀ ਪਾਰਟੀ ਇੰਦਾ ਕਰ ਸਕਦੀ ਹੈ? ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਜੇਕਰ ਸਾਡੇ ਤੋਂ ਪੁੱਛੋ ਤਾਂ ਸਾਨੂੰ ਲੱਗਦਾ ਹਾਂ, ਇੰਜ ਹੋ ਸਕਦਾ ਹੈ। ਕਿਉਂ ਹੋ ਸਕਦਾ ਹੈ? ਕਿਉਂਕਿ ਪਹਿਲਾਂ ਤਾਂ ਬੀਬੀ ਜਗੀਰ ਕੌਰ ਹੋਰਾਂ ਦੀ ਜਿਹੜੀ ਪਾਰਟੀ ਅਕਾਲੀ ਦਲ ਹੈ, ਇਹਨਾਂ ਦੇ ਉੱਪਰ ਹੀ ਬਹੁਤ ਵੱਡੇ ਸਵਾਲ ਨੇ, ਕਿਉਂਕਿ ਇਹਨਾਂ ਦੀਆਂ ਪਾਰਟੀਆਂ ਵੀ ਪਹਿਲਾਂ ਡੇਰਿਆਂ ਤੇ ਜਾ ਕੇ ਵੋਟਾਂ ਦੀ ਖਾਤਰ ਨਤਮਸਤਕ ਹੁੰਦੀਆਂ ਰਹੀਆਂ ਨੇ, ਇਹਨਾਂ ਦੇ ਆਗੂ ਜਾਂਦੇ ਰਹੇ ਨੇ। ਔਰ ਬੀਬੀ ਜਗੀਰ ਕੌਰ ਭਾਵੇਂ ਇਹ ਕਹਿ ਰਹੀ ਸੀ ਕਿ ਅਕਾਲੀ ਦਲ ਨੇ ਡੇਰਾ ਸਰਸਾ ਦੇ ਮੁਖੀ ਨੂੰ ਮਾਫੀ ਦੇ ਕੇ ਗਲਤ ਕੰਮ ਕੀਤਾ, ਅਸੀਂ ਵੀ ਉਹਦੇ ਭਾਗੀਦਾਰ ਹਾਂ, ਪਰ ਇੰਨਾ ਆਖਣ ਨਾਲ ਕੰਮ ਨਹੀਂ ਸਰਨਾ। ਜਦੋਂ ਮਾਫੀ ਦਿੱਤੀ ਜਾ ਰਹੀ ਸੀ, ਉਦੋਂ ਬੀਬੀ ਜਗੀਰ ਕੌਰ ਚੁੱਪ ਕਿਉਂ ਰਹੇ? ਉਦੋਂ ਰੌਲਾ ਕਿਉਂ ਨਾ ਪਾਇਆ? ਜਿਵੇਂ ਅੱਜ ਅੱਡ ਹੋਏ, ਉਦੋਂ ਕਿਉਂ ਨਾ ਹੋਏ? ਕੀ ਉਦੋਂ ਮਸਲਾ ਛੋਟਾ ਸੀ? ਔਰ ਦੂਜੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਜਪਾ ਹੋਵੇ, ਸਾਰੀਆਂ ਹੀ ਪਾਰਟੀਆਂ ਧਰਮ ਦਾ ਪੱਤਾ ਖੇਡ ਕੇ ਜਾਂ ਧਾਰਮਿਕ ਤੌਰ ਤੇ ਲੋਕਾਂ ਨੂੰ ਇਮੋਸ਼ਨਲ ਕਰਕੇ ਜਾਂ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਜਾ ਕੇ ਉਹਨਾਂ ਦੀਆਂ ਵੋਟਾਂ ਆਪਣੇ ਵੱਲ ਖਿੱਚਣ ਦਾ ਯਤਨ ਕਰਦੀਆਂ ਨੇ। ਔਰ ਇਹ ਲੰਬੇ ਟਾਈਮ ਤੋਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲਦੀਆਂ ਨੇ। ਹੁਣ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪ੍ਰਚਾਰ ਸ਼ੁਰੂ ਕੀਤਾ ਹੈ ਔਰ ਆਮ ਆਦਮੀ ਪਾਰਟੀ ਦੇ ਉੱਪਰ ਬੀਬੀ ਜਗੀਰ ਕੌਰ ਹੋਰਾਂ ਨੇ ਇਹ ਦੋਸ਼ ਲਾਇਆ। ਪਰ ਇੱਥੇ ਮੈਂ ਇਹ ਵੀ ਦੱਸਾਂਗਾ ਕਿ ਹੁਣ ਬੀਬੀ ਜਗੀਰ ਕੌਰ ਦੋਸ਼ ਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਉੱਪਰ, ਪਰ ਉਹਨਾਂ ਨੂੰ ਆਪਣੀ ਪਾਰਟੀ ਔਰ ਆਪਣੇ ਵੱਲ ਵੀ ਝਾਤ ਮਾਰਨੀ ਚਾਹੀਦੀ ਹੈ। ਹੁਣ ਭਗਵੰਤ ਮਾਨ ਹੋਰਾਂ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਬਣ ਗਈ ਕਿ ਉਹ ਇਹਦਾ ਜਵਾਬ ਦੇਣ। ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਦਾ ਜਵਾਬ ਦੇਣਾ ਵੀ ਚਾਹੀਦਾ ਹੈ, ਕਿਉਂਕਿ ਇਹ ਬਹੁਤ ਵੱਡਾ ਦੋਸ਼ ਆਮ ਆਦਮੀ ਪਾਰਟੀ ਤੇ ਬੀਬੀ ਜਗੀਰ ਕੌਰ ਨੇ ਲਾਇਆ ਕਿ ਵੋਟਾਂ ਦੀ ਖਾਤਰ ਡੇਰਾ ਸਰਸਾ ਦੇ ਨਾਲ ਸਮਝੌਤਾ ਕਰ ਰਹੇ ਆ ਆਮ ਆਦਮੀ ਪਾਰਟੀ ਵਾਲੇ। ਤਾਂ ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਆਪ ਹੀ ਇਹਦਾ ਜਵਾਬ ਦੇ ਦੇਣ ਜਾਂ ਉਹਨਾਂ ਦੀ ਪਾਰਟੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕੋਈ ਜਵਾਬ ਦੇ ਦੇਵੇ। ਹਾਂ, ਜਵਾਬ ਆਉਣਾ ਚਾਹੀਦਾ ਹੈ, ਕਿਉਂਕਿ ਬੀਬੀ ਜਗੀਰ ਕੌਰ ਨੇ ਦੋਸ਼ ਵੱਡਾ ਲਾਇਆ। ਦੇਖੋ, ਮੈਨੂੰ ਤਾਂ ਇੰਨਾ ਪਤਾ, ਸਾਰੀਆਂ ਹੀ ਪਾਰਟੀਆਂ ਬੜੀ ਮੌਕਾ ਪ੍ਰਸਤੀ ਦੀ ਰਾਜਨੀਤੀ ਕਰਦੀਆਂ ਨੇ। ਆਮ ਆਦਮੀ ਪਾਰਟੀ ਵੀ ਇੰਜ ਕਰ ਹੀ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ, ਸਾਡੇ ਅਸੂਲ ਵੱਖਰੇ, ਅਸੀਂ ਆਮ ਆਦਮੀ ਹਾਂ। ਪਰ ਜਦੋਂ ਅਮਲ ਦੇ ਵਿੱਚ ਲੋਕਾਂ ਨੇ ਦੇਖਿਆ ਤਾਂ ਚਾਰ ਚੁਫੇਰੇ ਇਹੀ ਚਰਚਾ ਕਿ ਵੱਖਰਾ ਇਹਨਾਂ ਦਾ ਵੀ ਕੁਝ ਨਹੀਂ ਰਹਿ ਗਿਆ। ਜਿਹੜੇ ਤਰੀਕਿਆਂ ਨਾਲ ਉਹ ਚੋਣਾਂ ਲੜਦੇ ਸੀ, ਉਹ ਤਰੀਕਿਆਂ ਨਾਲ ਹੀ ਇਹ ਲੜਨ ਲੱਗ ਗਏ। ਦੇਖੋ, ਜਿਹੜੇ ਦੂਜੀਆਂ ਪਾਰਟੀਆਂ ਚੋਂ ਭੱਜੇ ਹੋਏ ਉਮੀਦਵਾਰ ਜਾਂ ਕੱਢੇ ਹੋਏ ਜਾਂ ਛੱਡ ਕੇ ਆਏ ਮੌਕਾ ਪ੍ਰਸਤੀਆਂ ਕਰਕੇ, ਉਹ ਸਾਰੇ ਇਹਨਾਂ ਨੇ ਲੈਣੇ ਸ਼ੁਰੂ ਕਰਤੇ। ਦੂਜੀਆਂ ਪਾਰਟੀਆਂ ਦੇ ਵੱਡੇ ਵੱਡੇ ਉਮੀਦਵਾਰ, ਚਾਹੇ ਭਾਜਪਾ ਦੇ, ਚਾਹੇ ਕਾਂਗਰਸ ਦੇ, ਚਾਹੇ ਅਕਾਲੀ ਦਲ ਦੇ, ਆਮ ਆਦਮੀ ਪਾਰਟੀ ਨੇ ਆਪਣੇ ਅੰਦਰ ਲਏ ਨੇ, ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਨੇ, ਚੋਣਾਂ ਵੀ ਲੜਾਈਆਂ ਨੇ ਤੇ ਜਿਤਾਇਆ ਵੀ ਹੈ। ਚਾਹੇ ਉਹ ਜਿਹੜਾ ਹੁਣ ਜਲੰਧਰ ਤੋਂ ਜਿਤਾਇਆ ਮਹਿੰਦਰ ਭਗਤ, ਉਹਦੀ ਗੱਲ ਕਰ ਲਓ, ਚਾਹੇ ਪਹਿਲਾਂ ਜਿਹੜਾ ਸੁਸ਼ੀਲ ਰਿੰਕੂ ਜਿਤਾਇਆ ਸੀ, ਜਿਹੜਾ ਕਾਂਗਰਸ ਚੋਂ ਆਇਆ ਸੀ ਆਮ ਆਦਮੀ ਪਾਰਟੀ 'ਚ ਤੇ ਹੁਣ ਆਮ ਆਦਮੀ ਨੂੰ ਵੀ ਛੱਡ ਕੇ ਉਹ ਭਾਜਪਾ ਚਲਾ ਗਿਆ, ਉਹਦੀ ਗੱਲ ਕਰ ਲਓ, ਚਾਹੇ ਸ਼ੀਤਲ ਅੰਗੁਰਾਲ ਦੀ ਗੱਲ ਕਰ ਲਓ, ਚਾਹੇ ਜਿਹੜਾ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਇਆ ਰਾਜਕੁਮਾਰ ਚੱਬੇਵਾਲ, ਜਿਹੜਾ ਇਹਨਾਂ ਨੇ ਜਿਤਾਇਆ ਪਿੱਛੇ, ਉਹਦੀ ਗੱਲ ਕਰ ਲਓ। ਹੁਣ ਸਵਾਲ ਇਹ ਵੀ ਹੈ ਕਿ ਕੀ ਸਰਸਾ ਡੇਰਾ ਜਿਹੜਾ ਹੈ, ਉਹ ਵੋਟਾਂ ਦੀ ਖਾਤਰ ਇਦਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਸਮਝੌਤਾ ਕਰ ਸਕਦਾ ਹੈ? ਬਿਲਕੁਲ ਕਰ ਸਕਦਾ ਹੈ, ਕਿਉਂਕਿ ਡੇਰਾ ਸਰਸਾ ਪਹਿਲਾਂ ਇਦਾਂ ਕਰਦਾ ਰਿਹਾ। ਡੇਰਾ ਸਰਸਾ ਦਾ ਬਕਾਇਦਾ ਰਾਜਨੀਤਿਕ ਵਿੰਗ ਬਣਿਆ ਰਿਹਾ ਔਰ ਡੇਰਾ ਸਰਸਾ ਦਾ ਰਾਜਨੀਤਿਕ ਵਿੰਗ ਰਾਜਨੀਤਿਕ ਮਸਲਿਆਂ ਤੇ ਫੈਸਲੇ ਕਰਦਾ ਰਿਹਾ ਔਰ ਵੱਖ-ਵੱਖ ਪਾਰਟੀਆਂ ਦੇ ਨਾਲ ਸਿੱਧੇ ਰੂਪ ਦੇ ਵਿੱਚ ਤਾਲਮੇਲ ਵੀ ਕਰਦਾ ਰਿਹਾ। ਡੇਰਾ ਸਰਸਾ ਦਾ ਮੁਖੀ ਜਦੋਂ ਜੇਲ੍ਹ ਚੋਂ ਬਾਹਰ ਹੁੰਦਾ ਸੀ, ਉਦੋਂ ਉਹ ਸਿੱਧੇ ਰੂਪ ਦੇ ਵਿੱਚ ਵੀ ਇਸ਼ਾਰੇ ਕਰਦਾ ਰਿਹਾ ਕਿ ਕਿਹੜੀ-ਕਿਹੜੀ ਪਾਰਟੀ ਨੂੰ ਵੋਟ ਨਾ ਪਾਓ ਤੇ ਕਿਹੜੀ-ਕਿਹੜੀ ਨੂੰ ਪਾਓ। ਐਦਾਂ ਦੀਆਂ ਚੀਜ਼ਾਂ ਹਮੇਸ਼ਾ ਚਰਚਾ ਦੇ ਵਿੱਚ ਰਹੀਆਂ ਨੇ। ਤਾਂ ਅੱਜ ਫਿਰ ਬੀਬੀ ਜਗੀਰ ਕੌਰ ਨੇ ਜਿਹੜਾ ਦੋਸ਼ ਆਮ ਆਦਮੀ ਪਾਰਟੀ ਤੇ ਲਾਇਆ ਬਈ ਉਹ ਡੇਰਾ ਸਰਸਾ ਦੇ ਨਾਲ ਸਮਝੌਤਾ ਕਰ ਰਹੀ ਹੈ, ਇਹ ਗੱਲ ਹਕੀਕਤ ਹੋ ਸਕਦੀ ਹੈ। ਆਮ ਆਦਮੀ ਪਾਰਟੀ ਵੀ ਕਿਸੇ ਵੀ ਕੀਮਤ ਤੇ ਹਰਿਆਣਾ ਦੀਆਂ ਚੋਣਾਂ ਜਿਹੜੀਆਂ ਉਹ ਲੜਨਾ ਤੇ ਜਿੱਤਣਾ ਚਾਹੁੰਦੀ ਹੈ। ਪੂਰਾ ਜ਼ੋਰ ਲਾ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਕਿ ਹਰਿਆਣਾ ਦੀਆਂ ਚੋਣਾਂ ਜਿੱਤੀਆਂ ਜਾਣ, ਜਿਹੜੀਆਂ ਇਸੇ ਹੀ ਸਾਲ ਨਵੰਬਰ ਦੇ ਵਿੱਚ ਹਰਿਆਣਾ 'ਚ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ ਚੋਣਾਂ। ਭਾਜਪਾ ਵੀ ਜ਼ੋਰ ਲਾ ਰਹੀ ਹੈ, ਕਾਂਗਰਸ ਨੇ ਵੀ ਤਿਆਰੀਆਂ ਖਿੱਚਤੀਆਂ ਨੇ, ਪਰ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ, ਸਭ ਤੋਂ ਤੇਜ਼ੀ ਨਾਲ ਤਿਆਰੀਆਂ ਖਿੱਚੀਆਂ ਨੇ। ਤਾਂ ਹਵਾ ਬਣਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਉੱਥੇ ਕਰ ਹੀ ਰਹੀ ਹੈ। ਤਾਂ ਆਮ ਆਦਮੀ ਪਾਰਟੀ ਵੀ ਕੋਈ ਬਹੁਤ ਵੱਡੇ ਅਸੂਲ ਰੱਖ ਕੇ ਚੋਣਾਂ ਨਹੀਂ ਲੜਦੀ ਵੀ ਅਸੀਂ ਇੰਜ ਤਾਂ ਕਰਨਾ ਹੀ ਨਹੀਂ, ਆਹ ਕੁਛ ਤਾਂ ਅਸੀਂ ਹੋਣ ਹੀ ਨਹੀਂ ਦੇਣਾ। ਨਾਂ ਰੱਖਿਆ ਸੀ ਆਮ ਆਦਮੀ ਪਾਰਟੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਗਿਣਤੀ ਬੰਦੇ ਕਰੋੜਾਂਪਤੀ ਆ ਗਏ। ਪਾਰਟੀ ਨੇ ਕਰੋੜਾਂਪਤੀਆਂ ਤੋਂ ਫੰਡ ਵੀ ਲਏ ਨੇ ਔਰ ਫਿਰ ਆਮ ਆਦਮੀ ਵਾਲੀ ਗੱਲ ਕਿਹੜੀ ਰਹਿ ਗਈ? ਜਿਹੜੇ ਫਿਰ ਆਮ ਆਦਮੀ ਪਾਰਟੀ ਦੇ ਜਿੱਤੇ ਨੇ ਵਿਅਕਤੀ, ਉਹਨਾਂ ਦਾ ਇਹ ਸੀਗਾ ਕਿ ਅਸੀਂ ਵੀਆਈਪੀ ਕਲਚਰ ਛੱਡਾਂਗੇ, ਨਾ ਗਨਮੈਨ ਰੱਖਾਂਗੇ, ਨਾ ਅਸੀਂ ਡਿਫੂਸ ਰੱਖਾਂਗੇ, ਨਾ ਨਾਲ ਗੱਡੀਆਂ ਰੱਖਾਂਗੇ। ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਵੱਡੇ ਵੱਡੇ ਮੰਤਰੀ ਇਕੱਲੇ ਹੀ ਘੁੰਮਦੇ ਨੇ, ਐਦਾਂ ਅਸੀਂ ਜਾਇਆ ਕਰਾਂਗੇ। ਭਗਵੰਤ ਮਾਨ ਹੋਰੀ ਵੀ ਇਹ ਕਹਿੰਦੇ ਹੁੰਦੇ ਸੀ, ਪਰ ਉਸ ਤੋਂ ਬਾਅਦ ਇਹ ਚੀਜ਼ਾਂ ਅਲੋਪ ਹੋ ਗਈਆਂ, ਗਾਇਬ ਹੋ ਗਈਆਂ, ਇੰਜ ਨਹੀਂ ਹੋਇਆ। ਆਮ ਆਦਮੀ ਪਾਰਟੀ ਵੀ ਖਾਸ ਆਦਮੀ ਪਾਰਟੀ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ। ਔਰ ਹੁਣ ਜਿਹੜਾ ਬੀਬੀ ਜਗੀਰ ਕੌਰ ਨੇ ਇਹ ਦੋਸ਼ ਲਾਇਆ, ਇਹਦੇ ਉੱਪਰ ਇਸੇ ਕਰਕੇ ਸ਼ੰਕਾ ਬਣ ਗਿਆ। ਪਰ ਆਮ ਆਦਮੀ ਪਾਰਟੀ ਨੂੰ ਬੀਬੀ ਜਗੀਰ ਕੌਰ ਦੇ ਦੋਸ਼ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ ਹੈ, ਤੱਥਾਂ ਨਾਲ ਦੇਣਾ ਚਾਹੀਦਾ ਹੈ, ਪੁਖਤਾ ਦੇਣਾ ਚਾਹੀਦਾ ਹੈ। ਕੀ ਆਮ ਆਦਮੀ ਪਾਰਟੀ ਨੇ ਸੱਚਮੁੱਚ ਡੇਰਾ ਸਰਸਾ ਨਾਲ ਸਮਝੌਤਾ ਕੀਤਾ ਹੈ ਜਾਂ ਨਹੀਂ ਕੀਤਾ? ਵੈਸੇ ਇਹੋ ਜਿਹੀਆਂ ਗੱਲਾਂ ਕਦੇ ਬਾਹਰ ਨਹੀਂ ਆਉਂਦੀਆਂ, ਹਮੇਸ਼ਾ ਗੁੱਝੀਆਂ ਰਹਿੰਦੀਆਂ ਨੇ, ਬਾਹਰ ਕੋਈ ਆਉਣ ਹੀ ਨਹੀਂ ਦਿੰਦਾ, ਕਿਉਂਕਿ ਜੇ ਇਹੋ ਜਿਹੀ ਗੱਲ ਬਾਹਰ ਹੀ ਆ ਗਈ, ਫਿਰ ਪਾਰਟੀ ਦੇ ਰਾਜ਼ ਕਿੱਥੇ ਰਹਿ ਜਾਂਦੇ ਨੇ? ਇਸ ਕਰਕੇ ਜੇ ਪਾਰਟੀ ਦੇ ਰਾਜ਼ ਰੱਖਣੇ ਨੇ ਤਾਂ ਫਿਰ ਇਹੋ ਜਿਹੀਆਂ ਗੱਲਾਂ ਬਹੁਤ ਗੁਪਤ ਤਰੀਕੇ ਨਾਲ ਕੀਤੀਆਂ ਜਾਂਦੀਆਂ ਨੇ। ਵੇਖੋ, ਵਿਰੋਧੀ ਪਾਰਟੀਆਂ ਝੂਠੇ ਦੋਸ਼ ਵੀ ਲਾ ਦਿੰਦੀਆਂ ਹੁੰਦੀਆਂ ਨੇ, ਪਰ ਕਈ ਵਾਰ ਉਹ ਦੋਸ਼ ਸਹੀ ਵੀ ਹੁੰਦੇ ਨੇ, ਪਰ ਸਿੱਧ ਨਹੀਂ ਕੀਤੇ ਜਾ ਸਕਦੇ ਹੁੰਦੇ। ਸੋ ਹੁਣ ਆਮ ਆਦਮੀ ਪਾਰਟੀ ਦੇ ਪਾਲੇ 'ਚ ਗੇਂਦ ਹੈ। ਬੀਬੀ ਜਗੀਰ ਕੌਰ ਹੋਰਾਂ ਨੇ ਕਿੱਕ ਮਾਰ ਕੇ, ਦੋਸ਼ ਲਾ ਕੇ ਆਮ ਆਦਮੀ ਪਾਰਟੀ ਦੇ ਪਾਲੇ 'ਚ ਗੇਂਦ ਭੇਜ ਦਿੱਤੀ ਹੈ। ਹੁਣ ਆਮ ਆਦਮੀ ਪਾਰਟੀ ਨੂੰ ਚਾਹੀਦਾ ਹੈ ਕਿ ਇਹਦਾ ਪੁਖਤਾ ਤਰੀਕੇ ਦੇ ਨਾਲ ਜਵਾਬ ਦੇਣ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach, ਮੇਰੇ ਨਾਲ ਕੈਮਰੇ ਤੇ ਰਾਜ ਸਿੰਘ। ਬਹੁਤ ਮਿਹਰਬਾਨੀ।